ਜੰਮੂ ਕਸ਼ਮੀਰ ਚ ਹੋਏ ਦਹਿਸ਼ਤਗਰਦ ਹਮਲੇ ਤੋਂ ਬਾਅਦ ਪੰਜਾਬ ਪੁਲਿਸ ਪੱਬਾਂ ਭਾਰ। ਪਠਾਨਕੋਟ ਪੁਲਸ ਨੇ ਸਾਰੇ ਜ਼ਿਲ੍ਹੇ 'ਚ ਵਧਾਈ ਚੌਕਸੀ। ਮਾੜੇ ਅਨਸਰਾਂ ਨੂੰ ਫੜਨ ਲਈ ਜ਼ਿਲ੍ਹੇ ਭਰ 'ਚ ਚਲਾਏ ਜਾ ਰਹੇ ਸਰਚ ਆਪਰੇਸ਼ਨ। ਅੱਜ ਆਪਰੇਸ਼ਨ ਕਾਸੋ ਤਹਿਤ ਸ਼ਹਿਰ ਦੇ ਲਮੀਨੀ ਇਲਾਕੇ 'ਚ ਚਲਾਇਆ ਗਿਆ ਸਰਚ ਆਪਰੇਸ਼ਨ। ਜੰਮੂ ਕਸ਼ਮੀਰ 'ਚ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਸਰਹੱਦਾਂ ਤੇ ਵਾਹਨਾਂ ਦੀ ਬਾਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਪਠਾਨਕੋਟ ਸ਼ਹਿਰ ਦੀ ਕਰੀਏ ਤਾਂ ਪਠਾਨਕੋਟ ਵਿਖੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਚੱਲਦੇ ਅੱਜ ਪਠਾਨਕੋਟ ਦੇ ਲਮੀਨੀ ਇਲਾਕੇ ਵਿਖੇ ਆਪਰੇਸ਼ਨ ਕਾਸੋ ਤਹਿਤ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਜਿਹੜੇ ਪੁਲਿਸ ਦੀ ਲਿਸਟ ਦੇ ਵਿੱਚ ਨਾਮ ਸ਼ਾਮਲ ਸਨ, ਉਹਨਾਂ ਲੋਕਾਂ ਤੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਆਪਰੇਸ਼ਨ ਕਾਸੋ ਤਹਿਤ ਉਹਨਾਂ ਵੱਲੋਂ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਲਮੀਨੀ ਇਲਾਕੇ ਵਿਖੇ ਅੱਜ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਤਾਂ ਜੋ ਕੋਈ ਵੀ ਮਾੜਾ ਅਨਸਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ ਅਤੇ ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਈ ਜਾ ਸਕੇ।
ਅੱਜ ਆਪਾਂ ਲਮੀਨੀ ਦੇ ਏਰੀਆ 'ਚ ਹੈ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਇੱਕ, ਐਸਐਚਓ ਮਮੂਨ ਤੇ ਐਸਐਚਓ ਨੰਗਲ ਭੂਰ ਹੈ ਤੇ ਆਪਾਂ ਅ, ਅੱਜ ਬੇਸਿਕਲੀ ਕੈਸੋ ਆਪਰੇਸ਼ਨ ਕਰ ਰਹੇ ਹਾਂ ਲਮੀਨੀ ਦੇ ਏਰੀਆ 'ਚ। ਐਂਡ ਇੱਥੇ ਆਪਾਂ ਜਿਹੜੇ ਡਰੱਗ ਪੈਡਲਰਸ ਆ, ਉਹਨਾਂ ਨੂੰ ਸ਼ਾਰਟ ਲਿੱਤਾ ਜੀ, ਮਲਟੀਪਲ ਐਫ ਆਈ ਆਰਸ, ਉਹਨਾਂ ਦੇ ਘਰਾਂ 'ਚ ਆਪਾਂ ਤਲਾਸ਼ੀ ਵੀ ਕਰਾਂਗੇ ਤੇ ਹੋਰ ਵੀ ਇਹ 'ਚ ਗਹਿਨ ਚੈਕਿੰਗ ਕਰਾਂਗੇ। ਕੋਈ ਅਗਰ ਸ਼ੱਕੀ ਚੀਜ਼ ਮਿਲਦੀ ਆ, ਉਹਨੂੰ ਆਪਾਂ ਅ, ਫੜ ਸਕੀਏ ਤੇ ਉਹਦੇ ਬਾਅਦ ਕਾਨੂੰਨੀ ਜਿਹੜੀ ਬਣਦੀ ਕਾਰਵਾਈ ਆਪਾਂ ਕਰ ਸਕੀਏ।
ਸਰ, ਇਹ ਆਪਰੇਸ਼ਨ ਦੇ ਦੌਰਾਨ ਕੋਈ ਸਫਲਤਾ ਮਿਲੀ ਹੈ ਜੀ ਕਿ ਨਹੀਂ?
ਨਹੀਂ, ਹਾਲੇ ਤੇ ਆਪਰੇਸ਼ਨ ਸਟਾਰਟ ਹੀ ਕੀਤਾ ਜੀ। ਬਾਕੀ ਮੈਂ ਦੱਸ ਦੇਣਾ ਚਾਹੁੰਦਾ ਕਿ ਰੀਸੈਂਟਲੀ ਆਪਣਾ ਕੁਝ ਕੇਸਿਸ ਆਏ ਸੀ ਜਿਸ 'ਚ ਡਰੱਗ ਓਵਰਡੋਜ਼ ਦੀ ਡੈਥ ਹੋਈ ਹੈ ਦੀਨਾਨਗਰ ਦੇ ਏਰੀਆ 'ਚ, ਤੇ ਉਹਦੇ ਬਾਅਦ ਵੀ ਜਿਹੜੀ ਕਾਫੀ ਡਾਇਰੈਕਸ਼ਨਸ ਸਾਨੂੰ ਮਿਲੀਆਂ। ਵੈਸੇ ਵੀ ਆਪਾਂ ਪਠਾਨਕੋਟ 'ਚ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਕੰਟੀਨਿਊਸਲੀ ਇਸ ਤਰ੍ਹਾਂ ਦੇ ਆਪਰੇਸ਼ਨ ਕਰ ਰਹੇ ਹਾਂ ਕਿ ਵੀ ਜਿੱਥੇ ਸਾਨੂੰ ਕੋਈ ਇਨਪੁਟ ਮਿਲਦੀ ਹੈ ਨਾਰਕੋਟਿਕਸ ਦੀ, ਉੱਥੇ ਆਪਾਂ ਗਹਿਨ ਚੈਕਿੰਗ ਕਰਨੀ ਹੈ। ਵੈਸੇ ਅਦਰਵਾਈਜ਼ ਐਫ ਆਈ ਆਰ ਵੀ ਆਪਾਂ ਟਾਈਮ ਟੂ ਟਾਈਮ ਲੌਜ ਕਰੀਦੀ ਹੈ ਤੇ ਅੱਜ ਆਪਾਂ ਆਪਰੇਸ਼ਨ ਇਹ ਸਟਾਰਟ ਕੀਤਾ, ਇਹਦੇ ਬਾਅਦ ਜੋ ਇਹਦੇ ਵਿੱਚ ਰਿਕਵਰੀ ਹੋਏਗੀ, ਤੁਹਾਨੂੰ ਦੱਸ ਦਿੱਤਾ ਜਾਏਗਾ।